ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਚੀਜ਼। ਚੱਲਦੇ ਹਾਂ। ਹੋ ਵੇਖ ਮੁੰਡਾ ਪਤਾ ਨਹੀਂ ਕੀ ਪੱਟੀ ਜਾਂਦਾ। ਮੈਨੂੰ ਕਹਿੰਦਾ ਵੀ ਦਵਾ ਦਵਾ ਮਹਿਕਦੀਪ ਵੀ ਤੈਨੂੰ ਇੱਕ ਚੀਜ਼ ਦਿਖਾਵਾਂ। ਮੈਂ ਕਿਹਾ ਆਉਣਾ ਯਾਰ ਗੁਰਪ੍ਰੀਤ, ਵੇਖਦੇ ਹਾਂ ਉੱਥੇ ਜਾ ਕੇ ਕੀ ਨਿਕਲੂਗਾ। ਕੋਈ ਘੈਂਟ ਜਿਹੀ ਚੀਜ਼ ਲੱਗਦੀ ਆ, ਵਾਹਵਾ ਟਾਈਮ ਦਾ ਉੱਥੇ ਖੜਾ। ਮੇਰੇ ਹਿਸਾਬ ਨਾਲ ਤਾਂ ਕੋਈ ਸ਼ਿਕਾਰ ਆ ਉੱਥੇ, ਸ਼ਿਕਾਰ ਕਰੀ ਬੈਠਾ। ਮੈਨੂੰ ਆਂਹਦਾ ਦਾਤੀ ਲੈ ਕੇ ਆ ਜਾ ਕਰ ਗਾਲ ਵੱਢਣ। ਮੈਂ ਕਿਹਾ ਆ ਗਿਆ ਫਿਰ। ਇੱਥੇ ਕੀ ਲੱਭੀ ਜਾਂਦਾ ਗੁਰਪ੍ਰੀਤ ਓਏ? ਸ਼ਿਕਾਰ ਆ ਇੱਥੇ ਕੋਈ?
ਪਾਈਪ ਲੈਣਾ ਡੀਜ਼ਲ ਵਾਲੀ ਨਿਕਲੀ।
ਹੈਂ, ਡੀਜ਼ਲ ਵਾਲੀ ਪਾਈਪਲਾਈਨ? ਫਿਰ ਤਾਂ ਆਪਾਂ ਇੱਥੇ ਪੈਟਰੋਲ ਪੰਪ ਲਾ ਦਈਏ।
ਉਹ ਇਹ ਟੂਟੀਆਂ ਲਾ ਲਾਂਗੇ।
ਮੈਂ ਤਾਂ ਨਾ ਸੱਦਣ ਲੱਗੇ ਉਹਨੂੰ, ਉਹ ਕੈਂਟਰ ਆ ਇੱਕ ਭਰ ਕੇ ਲੈ ਚੱਲਦੇ ਆ। ਇਹ ਮੇਰੇ ਵੀਰੋ ਕਿਤੇ ਪੁਰਾਣੀ ਪੁਰਾਣੀ ਪਾਈਪਲਾਈਨ ਸੀਗੀ ਬੁੜਿਆਂ ਵੇਲਿਆਂ ਦੀ, ਤੇ ਡੀਜ਼ਲ ਵਾਲੀ ਪਾਈਪਲਾਈਨ ਨਿਕਲੇ, ਖਜ਼ਾਨਾ ਨਿਕਲਿਆ।
ਉਹ ਡੀਜ਼ਲ ਕੁਛ ਨਹੀਂ, ਇਹ 'ਚ ਇਕੱਲੀ ਪਾਈਪ ਹੀ ਆ।